ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ ਕਿਵੇਂ ਹਨਾ ਗਊ ਨੂੰ ਮਾਤਾ ਕਹਿੰਦੇ ਆਪਾਂ ਹਨਾ। ਦੇਖੋ ਗਊਆਂ ਵਿਚਾਰੀਆਂ ਕਿਵੇਂ ਗੰਦ ਖਾ ਰਹੀਆਂ। ਇਹਨਾਂ ਦੇ ਸਰੀਰ ਦੇ ਵਿੱਚੋਂ ਵੀਹ ਵੀਹ ਕਿਲੋ, ਪੱਚੀ ਪੱਚੀ ਕਿਲੋ ਲਿਫਾਫੇ ਨਿਕਲਦੇ ਪੋਲੀਥੀਨ ਹਨਾ। ਤੇ ਦੇਖੋ ਆਹ ਨਗਰ ਨਿਗਮ ਜਲੰਧਰ ਦਾ ਬੋਰਡ ਲੱਗਿਆ ਹੋਇਆ, ਸ਼ੌਚਾਲੇ। ਆਹ ਸ਼ੌਚਾਲੇ ਦੇਖੋ ਕਿੰਨੇ ਵਧੀਆ ਇਹਨਾਂ ਦੇ ਹਨਾ। ਤੇ ਆਹ ਦੇਖੋ ਗਊਆਂ ਗੰਦ ਖਾ ਰਹੀਆਂ ਜੀ। ਆ ਵੱਡੇ ਵੱਡੇ ਇਨਸਾਨ ਨੇ ਆਪਦੇ ਲਈ ਤਾਂ ਫਲਾਈਓਵਰ ਬਣਾ ਲਏ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ, ਪਰ ਮਾਂ ਆ ਜਿਹਦਾ ਦੁੱਧ ਪੀਂਦੇ ਆ ਅਸੀਂ, ਗਲ 'ਚ ਟੱਲੀਆਂ ਪਾਈਆਂ ਹੋਈਆਂ। ਇਹ ਗਾਵਾਂ ਮੱਥਾ ਟੇਕਦੇ ਆ ਅਸੀਂ, ਘਰੋਂ ਨਿਕਲ ਕੇ ਬੱਚੇ ਦਾ ਮੱਥਾ ਟਿਕਾਉਂਦੇ ਆ ਅਸੀਂ, ਤੇ ਗੰਦ ਖਾ ਰਹੀਆਂ ਵਿਚਾਰੀਆਂ। ਸਾਡੀ ਸਰਕਾਰਾਂ ਨੂੰ ਬੇਨਤੀ ਆ, ਧਿਆਨ ਦਿਓ ਜੀ। ਜਲੰਧਰ ਸ਼ਹਿਰ ਦੇ ਵਿੱਚ ਆ ਇਹ। ਤੇ ਆ ਦੇਖੋ, ਕੋਈ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ। ਗਊ ਸੈਸ ਸਾਤੋਂ ਤੁਸੀਂ ਕਿੰਨਾ ਲੈਂਦੇ ਹੋ? ਦੇਖੋ ਕਿੰਨੀਆਂ ਤੁਹਾਡੀਆਂ ਅਰਬਾਂ ਖਰਬਾਂ ਦੇ ਗਊ ਸੈਸ ਬਣ ਜਾਂਦੇ, ਹਰ ਚੀਜ਼ ਦੇ ਉੱਤੇ ਤੁਸੀਂ ਟੈਕਸ ਲੈ ਰਹੇ ਹੋ, ਪਰ ਆਹ ਗਊ ਵਿਚਾਰੀ ਗੰਦ ਖਾ ਰਹੀ ਅੱਜ। ਇਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ। ਦੁੱਧ ਪੀ ਕੇ ਛੱਡ ਦਿੰਦੇ ਲੋਕ। ਸਾਡੇ ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਜਿਹੜੇ ਦੁੱਧ ਦੁੱਧ ਪੀ ਕੇ ਲੱਤ ਮਾਰਦੇ ਆ ਤੇ ਭਜਾ ਦਿੰਦੇ ਆ ਇਹਨਾਂ ਨੂੰ। ਤੇ ਜਿਹੜੇ ਆਹ ਲਾ ਕੇ ਮੱਥੇ ਤੇ ਸੰਧੂਰ, ਇਹਨਾਂ ਨੂੰ ਪੂਜਾ ਮੌਕੇ ਤਾਂ ਫੜ ਲੈਂਦੇ ਆ ਤੇ ਬਾਅਦ ਦੇ ਵਿੱਚ ਗੰਦ ਖਾਣ ਲਈ ਛੱਡ ਦਿੰਦੇ ਆ। ਇਹ ਸਾਰੇ ਮੇਰੀ ਵੀਰਾਂ ਨੂੰ ਬੇਨਤੀ ਆ ਭਰਾਵੋ, ਮਾਂ ਮਾਂ ਜੇ ਮਾਂ ਕਿਹਾ ਵਾ ਨਾ, ਤੇ ਮਾਂ ਦਾ ਤਾਂ ਦਰਜਾ ਹੀ ਬੜਾ ਉੱਚਾ ਬਾਈ। ਤੇ ਜਾਂ ਫਿਰ ਮਾਂ ਨਾ ਕਹੋ, ਕਿਉਂਕਿ ਮਾਂ ਦੇ ਉੱਚੇ ਦਰਜੇ ਨੂੰ ਵੀ ਤੁਸੀਂ ਤਾਂ ਕਲੰਕ ਲਾਈ ਜਾਂਦੇ ਹੋ ਕਹਿ ਕੇ ਮਾਂ। ਤੁਸੀਂ ਦੇਖੋ ਨਾ ਤਾਂ ਲਿਫਾਫੇ ਨਿਗਲੇ ਵੀ ਨਹੀਂ ਜਾਂਦੇਗੇ, ਇੰਨੇ ਇੰਨੇ ਲਿਫਾਫੇ ਲੰਬੇ ਲੰਬੇ ਗਲ 'ਚ ਫਸ ਜਾਂਦੇ ਆ ਤੇ ਉਹ ਉਵੇਂ ਹੀ ਚੱਬੀ ਜਾਂਦੀਆਂ, ਚੱਬੀ ਜਾਂਦੀਆਂ, ਗਾਲੀ ਕਰੀ ਜਾਂਦੀਆਂ। ਗਾਲੀ 'ਚੋਂ ਨਿਕਲਣਾ ਕੀ ਆ? ਬੇਨਤੀ ਹੋਈ ਆ ਸਾਡੀ, ਜਲੰਧਰ ਸ਼ਹਿਰ ਦੇ ਵਿੱਚ ਇਹ ਗਾਵਾਂ ਗੰਦ ਖਾ ਰਹੀਆਂ। ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਇੱਥੋਂ ਦੇ ਡੀਸੀ ਸਾਹਿਬ ਨੂੰ ਬੇਨਤੀ ਆ, ਸਫਾਈ ਨਗਰ ਨਿਗਮ ਨੂੰ ਵੀ ਬੇਨਤੀ ਆ, ਯਾਰ ਕੋਈ ਕਰੋ ਉਪਰਾਲਾ ਇਹਨਾਂ ਵਾਸਤੇ। ਆਹ ਤਾਂ ਗਾਂ ਮੈਨੂੰ ਦੇਖ ਕੇ ਸਾਨੂੰ ਬੜਾ ਹੀ ਗੁੱਸ- ਦੁੱਖ ਲੱਗਿਆ ਵੀ ਚਲੋ ਦੂਜੀਆਂ ਗਾਵਾਂ, ਆਹ ਤਾਂ ਰਾਮ ਗਊਆਂ, ਰਾਮ ਰਾਮ ਗਊਆਂ ਵੀ ਗੰਦ ਖਾ ਰਹੀਆਂ ਬਾਈ। ਸ਼ਰਮ ਬਾਈ, ਸ਼ਰਮ ਯਾਰ, ਸ਼ੇਮ ਔਨ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।